ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਮੈਂ Rupinder Rimpi. ਅੱਜ ਅਸੀਂ ਦੁਬਾਰਾ ਮੈਂ ਫੇਰ ਪਹੁੰਚ ਚੁੱਕੀ ਹਾਂ ਰੌਣਕ ਬਾਏ ਅਨਾਹਦ ਬੁਟੀਕ ਬਠਿੰਡਾ ਵਿਖੇ। ਤੇ ਆ ਤੁਹਾਨੂੰ ਸਾਰ ਬਾਹਲਾ ਕੁਝ ਦੱਸਣ ਦੀ ਲੋੜ ਨਹੀਂ ਹੈਗੀ। ਆ ਉੱਪਰ ਇਹਨਾਂ ਦੇ ਮੋਬਾਈਲ ਨੰਬਰ ਆ ਗਏ ਤੇ ਤੁਹਾਨੂੰ ਭੈਣ ਗੁਰਮੀਤ ਕੌਰ ਨਾਲ ਵੀ ਗੱਲਬਾਤ ਕਰਾਉਂਦੇ ਆ ਜੀ। ਅਨਾਹਦ ਬੁਟੀਕ ਬਠਿੰਡਾ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੈਂ ਫੇਰ ਤੁਹਾਡੇ ਵਾਸਤੇ ਸੂਟ ਸਾਡੀ ਭੈਣ ਕੁਲਦੀਪ ਕੌਰ ਨੇ ਕੈਨੇਡਾ ਤੋਂ ਆਰਡਰ ਕੀਤਾ ਸੀ, ਉਹਨਾਂ ਵਾਸਤੇ ਸਪੈਸ਼ਲ।
ਹਾਂਜੀ।
ਤੇ ਮੈਨੂੰ ਦੋ ਸੂਟ ਦਿਖਾਓ ਵਧੀਆ।
ਹਾਂਜੀ, ਦੇਖੋ ਜੀ, ਤੁਸੀਂ ਦੱਸੋ ਜੀ ਕਿਹੜਾ ਲੈਣਾ ਹੈ ਜੀ, ਵਰਕ ਵਾਲਾ ਲੈਣਾ ਹੈ, ਪਲੇਨ ਲੈਣਾ ਹੈ ਜਾਂ?
ਪਹਿਲਾਂ ਦਿਖਾ ਦਿਓ ਸਾਰੇ ਮੈਨੂੰ ਜਿਹੜੇ ਤੁਹਾਡੇ ਆਹ ਪਏ ਨਾ।
ਆਹ ਤਾਂ ਜੀ ਆਪਣੇ ਸਾਰੇ ਵਰਕ ਵਾਲੇ ਆ ਜਿਵੇਂ।
ਅੱਛਾ, ਆਹ ਵਰਕ ਵਾਲੇ।
ਹੋ ਗਿਆ, ਆਹ ਹੈਂਡ ਵਰਕ ਹੋ ਗਿਆ।
ਅੱਛਾ।
ਇਹ ਮਸ਼ੀਨ ਵਰਕ ਦੇ ਹੋ ਗਏ ਜੀ।
ਅੱਛਾ, ਇੱਕ ਮਿੰਟ, ਇੱਕ ਮਿੰਟ, ਥੋੜਾ ਹੌਲੀ ਹੌਲੀ ਦਿਖਾਓ। ਇਹ ਕਿਹੜਾ ਵਰਕ ਹੋ ਗਿਆ?
ਇਹ ਫਰਕਾਬਾਦੀ ਜੀ।
ਅੱਛਾ, ਠੀਕ ਹੈ, ਓਕੇ ਜੀ। ਆਹ ਆ ਗਿਆ ਜੀ, ਦੇਖੋ।
ਆਹ ਜਿਵੇਂ ਹੈਂਡ ਵਰਕ।
ਬਹੁਤ ਵਧੀਆ ਸੂਟ ਤਿਆਰ ਕੀਤਾ ਹੋਇਆ, ਹਾਂਜੀ।
ਤੇ ਆਹ ਆਪਣੀ ਜਿਹੜੀ ਘਰੇ ਮਸ਼ੀਨ ਹੈ ਜੀ, ਇਹ ਮਸ਼ੀਨ ਦਾ ਹੋ ਗਿਆ, ਮਸ਼ੀਨੀ।
ਇਹ ਮਸ਼ੀਨ, ਹਾਂ, ਮਸ਼ੀਨੀ ਵਰਕ, ਹਾਂਜੀ।
ਤੇ ਇਹ ਵੀ ਮਸ਼ੀਨ ਵਰਕ ਦਾ ਜੀ।
ਇੱਕ ਮਿੰਟ, ਇੱਕ ਆ ਸਾਰਾ ਵਿਖਾਇਓ ਨੀਚੇ ਤੱਕ।
ਹਾਂਜੀ।
ਵੈਰੀ ਗੁੱਡ ਆ, ਤਾਂ ਕਿਆ ਜਮਾ ਸਿਰਾ ਲਾਇਆ ਪਿਆ ਤਾਂ ਨਾ।
ਹਾਂਜੀ, ਤੇ ਆਹ ਆਪਣਾ ਜੀ machine work with hand work ਹੈ।
ਅੱਛਾ, Machine work with hand work.
Work ਹੈ, ਹਾਂਜੀ।
ਬਹੁਤ ਵਧੀਆ, ਤਾਂ ਕਮਾਲ ਕੀਤੀ ਪਈ ਹੈ ਜਮਾ ਤਾਂ।
ਆਹ ਵੀ ਹੈਂਡ ਵਰਕ ਦਾ ਜੀ।
ਬਸ ਮੈਂ ਹੁਣ ਭੈਣਾਂ ਨੂੰ ਵੀਡੀਓ ਭੇਜੂੰਗੀ ਕਿ ਜਿਹੜੇ ਸਿਲੈਕਟ ਕਰਨੇ ਆ। ਤੇ ਤੁਸੀਂ ਪਾਰਸਲ ਵੀ ਭੇਜ ਦਿਓ ਹਨਾ?
ਹਾਂਜੀ, ਪਾਰਸਲ ਵੀ ਹੋ
ਚੱਲ ਫਿਰ ਮੈਂ ਤੁਹਾਨੂੰ ਪੇਮੈਂਟ ਕਰ ਜਾਨੀ ਹੈਗੀ। ਤੇ ਤੁਸੀਂ ਆਪ ਹੀ, ਤੁਸੀਂ ਪਾਰਸਲ ਆਪ ਭੇਜ ਦਿਓ ਨਾ, ਐਡਰੈਸ ਵੀ ਤੁਹਾਨੂੰ ਮੈਂ ਦੇ ਦਿੰਦੀ ਹੈਗੀ।
ਜਿੱਥੇ ਵੀ ਕੋਈ ਆਪਾਂ ਨੂੰ ਆਹ ਦਬਕਾ ਵਰਕ ਹੋ ਗਿਆ ਜੀ।
ਇਹ ਦਬਕਾ ਵਰਕ ਹੋ ਗਿਆ, ਦੇਖੋ ਜੀ।
ਆਹ ਵੀ ਮਸ਼ੀਨ ਵਰਕ ਹੈ ਜੀ।
ਹਰ ਤਰ੍ਹਾਂ ਦੀ ਕਢਾਈ ਦੇ ਇੱਥੇ ਸੂਟ ਮਿਲਦੇ ਆ ਜੀ। ਰੌਣਕ ਬਾਏ ਅਨਾਹਦ ਬੁਟੀਕ ਬਠਿੰਡਾ।
ਤੇ ਇਹ ਸਿੰਧੀ ਵਰਕ ਦਾ ਹੋ ਗਿਆ ਜੀ।
ਇਹ ਸਿੰਧੀ ਵਰਕ ਹੋ ਗਿਆ, ਵੈਰੀ ਗੁੱਡ। ਸਾਰਾ ਤੁਸੀਂ ਆਪ ਤਿਆਰ ਕੀਤਾ ਹੈਗਾ?
ਹਾਂਜੀ, ਸਾਰੇ ਆਪ ਤਿਆਰ ਕੀਤੇ।
ਅੱਛਾ।
ਆਹ ਇੱਧਰ ਵੀ ਹੈਗੇ ਜੀ ਆਪਣੇ।
ਹਾਂਜੀ, ਇੱਧਰ ਵੀ। ਵੈਰੀ ਗੁੱਡ।
ਇਹ ਵੀ ਆਪਣੀ ਮਸ਼ੀਨ ਤੇ ਤਿਆਰ ਕੀਤਾ ਹੋਇਆ ਜੀ। ਇਹ
ਇਹ ਜਿਹੜਾ ਵਰਕ ਕੀਤਾ, ਕਿਹੜੇ ਕੱਪੜੇ ਤੇ ਕੀਤਾ ਹੋਇਆ ਭੈਣ ਜੀ?
ਇਹ ਫੈਂਡੀ ਸਿਲਕ ਹੈ ਜੀ।
ਅੱਛਾ।
ਆਹ ਆਪਾਂ ਜਿਵੇਂ ਕਈ ਵਾਰੀ ਕੋਈ ਹਲਕੀ ਰੇਂਜ ਦਾ ਲੈਣਾ ਚਾਹੁੰਦਾ ਹੈ, ਜ਼ਿਆਦਾ ਪਹੁੰਚ ਨਹੀਂ ਹੁੰਦੀ, ਹਲਕੀ ਰੇਂਜ ਦੇ ਵੀ 500-600 ਦੀ ਤੱਕ ਦੇ ਸਾਰੇ ਰੱਖੇ ਹੋਏ ਆ।
ਉਹ ਠੀਕ ਹੈ, ਸਾਰੇ ਰੱਖੇ ਹੋਏ, ਠੀਕ ਹੈ।
ਹਾਂਜੀ, ਤੇ ਆਹ ਵੀ ਆਪਣਾ ਜੀ ਮਸ਼ੀਨ ਤੇ ਪਫ ਵਰਕ ਹੋਇਆ ਹੋਇਆ ਹੈ।
ਵੈਰੀ ਗੁੱਡ, ਕਲਰ ਵੀ ਬਹੁਤ ਵਧੀਆ ਚੋਇਸ ਕਰਦੇ ਤੁਸੀਂ ਨਾ।
ਇਹ ਵੀ ਮਸ਼ੀਨ ਵਰਕ ਦਾ ਹੀ ਹੈ ਜੀ, ਨਾਲ ਟਾਈ ਐਂਡ ਡਾਈ ਦੁਪੱਟਾ ਜਿਵੇਂ।
ਠੀਕ ਹੈ।
ਤੇ ਆਹ ਵੀ ਆਪਣਾ ਸਿਲਕ ਤੇ ਕੀਤਾ ਹੋਇਆ ਜੀ ਪੈਨਲ।
ਸਿਲਕ ਤੇ ਕੀਤਾ, ਬਹੁਤ ਵਧੀਆ।
ਹਾਂਜੀ, ਆਹ ਆਪਣੇ ਪੇਂਟ ਵਰਕ ਹੁੰਦੇ ਆ ਜਿਵੇਂ।
ਅੱਛਾ ਅੱਛਾ।
ਤੇ ਆਹ ਫੁਲਕਾਰੀ ਵਰਕ ਕੀਤਾ ਹੋਇਆ ਜੀ।
ਦੇਖੋ ਭੈਣੋ, ਬਹੁਤ ਵਧੀਆ, ਤੇ ਰੇਟ ਵੀ ਇਹਦਾ ਭੈਣ ਦਾ ਗੁਰਮੀਤ ਕੌਰ ਦਾ ਬਹੁਤ ਘੱਟ ਰੇਟ ਹੈ। ਤੁਸੀਂ ਇਹਨਾਂ ਨੂੰ ਆਨਲਾਈਨ ਵੀ ਆਰਡਰ ਕਰਕੇ ਮੰਗਾ ਸਕਦੇ ਹੋ, ਆਪੋ ਆਪਣੇ ਡਿਜ਼ਾਈਨ ਤੁਸੀਂ ਆਨਲਾਈਨ ਵੀ ਭੇਜ ਸਕਦੇ ਹੋ।
ਤਿਆਰ ਕੀਤੇ ਹੋਏ ਆ ਜੀ, ਨਾਲ ਦੁਪੱਟੇ ਵੀ ਲੇਸ ਵਗੈਰਾ ਲੱਗ ਕੇ ਸਾਰੇ।
Very good.
ਹਾਂਜੀ, ਇਹ ਵੀ ਮਸ਼ੀਨ ਵਰਕ ਦਾ ਹੀ ਹੈ ਜੀ।
ਇਹ ਆਪਾਂ ਬਾਂਧਨੀ ਤੇ ਤਿਆਰ ਕੀਤਾ ਜੀ।
ਅੱਛਾ, ਵੈਰੀ ਗੁੱਡ।
ਨਾਲ ਦੁਪੱਟਾ ਤਿਆਰ ਕੀਤਾ।
ਨਾਲ ਦੁਪੱਟਾ ਤਿਆਰ ਕੀਤਾ, ਵੈਰੀ ਗੁੱਡ।
ਜਿਵੇਂ ਸਲਵਾਰ ਦਾ ਤੇ ਕਮੀਜ਼ ਦਾ।
ਮੈਂ ਨਾਂ ਤਾਂ ਤੁਹਾਡਾ ਬਹੁਤ ਸੁਣਿਆ ਸੀਗਾ, ਮੈਂ ਕਿਹਾ ਚੱਲ ਜਾ ਕੇ ਆਈਏ ਫਿਰ। ਮੈਂ ਤਾਂ ਅੱਜ ਮੇਰਾ ਦੂਜੀ ਵਾਰੀ ਆਉਣਾ, ਵਧੀਆ ਲੱਗਿਆ।
ਇਹ ਪੈਚ ਵਰਕ ਦਾ
ਸਿੱਧਾ ਕਰਕੇ ਵਿਖਾਇਓ, ਗਲਾ ਸਿੱਧਾ ਕਰਕੇ ਵਿਖਾਓ ਇਹਨੂੰ।
ਹਾਂਜੀ, ਇਹ ਆਪਾਂ ਮਸ਼ੀਨ ਤੇ ਤਿਆਰ ਕੀਤਾ ਪੈਚ ਵਰਕ ਦਾ ਜੀ।
ਹਾਂਜੀ।
ਇਹ ਗੋਟਾ ਪੱਤੀ ਵਰਕ ਹੈ ਜੀ।
ਗੋਟਾ ਪੱਤੀ ਵਰਕ ਹੋ ਗਿਆ, ਬਹੁਤ ਵਧੀਆ।
ਇਹ ਆਰੀ ਵਰਕ ਦਾ ਜੀ।
ਇਹ ਆਰੀ ਵਰਕ ਆ ਗਿਆ, ਹਾਂ, ਬਹੁਤ ਵਧੀਆ।
ਇਹ ਵੀ ਗੋਟਾ ਪੱਤੀ ਵਰਕ ਹੈ ਜੀ ਆਪਣਾ।
ਵੀ ਹਰ ਤਰ੍ਹਾਂ ਦੇ ਤੁਸੀਂ ਇੱਥੇ ਵਰਕ ਕਰਕੇ ਦਿੰਦੇ ਹੋ, ਹਨਾ? ਵੀ ਜਿਹੋ ਜਿਹੀ ਵੀ ਕਸਟਮਰ ਤੁਹਾਨੂੰ ਕੋਈ ਭੈਣ ਚੁਆਇਸ ਕਰਦੀ ਹੈ।
ਹੈਂਡ ਵਰਕ ਦਾ ਜੀ।
ਹੈਂਡ ਵਰਕ ਦਾ, ਵੈਰੀ ਗੁੱਡ, ਸਿਰਾ ਲਾਇਆ ਪਿਆ। ਤੇ ਇੱਕ ਮੈਂ ਸੂਟ ਇੱਥੇ ਨਾ ਵੇਖਿਆ ਸੀਗਾ ਜਿਹੜਾ ਮੇਰੀ ਭੈਣ ਨੇ ਪਸੰਦ ਕੀਤਾ, ਕੈਨੇਡਾ ਵਾਲੀ ਕੁਲਦੀਪ ਕੌਰ ਨੇ, ਆਹ ਸੀਗਾ। ਇਹਦਾ ਕਲਰ ਵੀ ਬਹੁਤ ਪਿਆਰਾ ਹੈ ਤੇ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਹਾਂਜੀ, ਬਸ ਇੱਕ ਤੇ ਇਹ ਸੂਟ ਕਰ ਦਿਓ ਉਹਨਾਂ ਵਾਸਤੇ, ਇਹ ਸੂਟ ਬਹੁਤ ਵਧੀਆ।
ਸਾਰੇ ਮਸ਼ੀਨ ਤੇ ਤਿਆਰ ਕੀਤੇ ਹੋਏ ਆ ਜੀ ਆਪਣੀ ਤੇ ਆ।
ਦੇਖੋ ਜੀ, ਜਮਾ ਸਿਰਾ ਲਾਇਆ ਪਿਆ।
ਇੱਕ ਆਪਾਂ ਆਹ ਤਿਆਰ ਕੀਤੇ ਆ ਜੀ।
ਅੱਛਾ।
ਇਹ ਜਿਵੇਂ ਘੱਗਰੇ ਦੇ ਨਾਲ ਸ਼ਰਟ ਬਣੂਗੀ, ਜਿਵੇਂ ਜਾਗੋ ਵਾਸਤੇ ਜਾਂ ਕਿਸੇ ਵੀ ਫੰਕਸ਼ਨ ਤੇ ਬੰਦਾ।
ਅੱਛਾ ਅੱਛਾ, ਘੱਗਰੇ ਨਾਲ ਸ਼ਰਟ ਇਹ, ਠੀਕ ਹੈ।
ਇਹ ਪੈਨਲ ਪਾ ਕੇ ਘੱਗਰਾ ਤਿਆਰ ਕੀਤਾ ਹੋਇਆ ਹੈ।
ਵੈਰੀ ਗੁੱਡ, ਘੱਗਰਾ ਵੀ ਕਮਾਲ ਦਾ ਕੀਤਾ ਪਿਆ ਨਾ, ਪੈਨਲ ਪਾ ਕੇ ਘੱਗਰਾ ਵੀ ਕਮਾਲ ਦਾ ਤਿਆਰ ਕੀਤਾ, ਵੈਰੀ ਗੁੱਡ।
ਸਕਦਾ ਜਿਵੇਂ ਗਲੇ ਤੇ ਵਰਕ ਕੀਤਾ ਹੋਇਆ ਜੀ।
ਠੀਕ ਹੈ।
ਤੇ ਇਹ ਵੀ ਜਿਵੇਂ ਸ਼ਾਰਟ ਕੁੜਤੀ ਦੇ ਨਾਲ ਘੱਗਰਾ ਤਿਆਰ ਕੀਤਾ।
ਵੈਰੀ ਗੁੱਡ। ਆ ਸਭ ਤੋਂ ਵਧੀਆ ਗੱਲ ਹੈ ਹਨਾ ਭੈਣ ਗੁਰਮੀਤ ਕੌਰ, ਘੱਗਰੇ ਨਹੀਂ ਕੋਈ ਅੱਜ ਕੱਲ੍ਹ ਕੋਈ ਬਣਾ ਸਕਦਾ ਇਹ ਘੱਗਰੇ। ਕਹਿੰਦੇ ਖਾਲਾ ਜੀ ਦਾ ਵਾੜਾ ਨਹੀਂ ਹਨਾ ਘੱਗਰਿਆਂ ਦਾ।
ਬਲੈਕ ਘੱਗਰਾ ਤਿਆਰ।
ਰਿਵਾਜ ਦੁਬਾਰਾ ਆ ਗਿਆ ਮੁੜ ਕੇ ਘੱਗਰਿਆਂ ਦਾ, ਆਹ ਦੇਖੋ ਜੀ।
ਜਿਵੇਂ ਅੱਗੇ ਬੁੜੀਆਂ ਸੂਫੇ ਦਾ ਬਲੈਕ ਘੱਗਰਾ ਪਾਉਂਦੀਆਂ ਸੀ, ਅਸੀਂ ਸਾਟਨ ਦਾ ਤਿਆਰ ਕੀਤਾ ਜੀ। ਤੇ ਨਾਲ ਇਹ ਦੁਪੱਟਾ ਤਿਆਰ ਕੀਤਾ ਹੈ।
ਵੈਰੀ ਗੁੱਡ।
ਲੇਸ ਲਾ ਕੇ ਜਿਵੇਂ।
ਬਹੁਤ ਵਧੀਆ, ਬਹੁਤ ਵਧੀਆ। ਤੇ ਆਹ ਕੀ ਰੱਖ ਰੱਖਿਆ ਤੁਸੀਂ ਆਹ ਇੱਥੇ ਇੱਧਰ?
ਇਹ ਜਿਵੇਂ ਆਹ ਸਿਲਕ ਦਾ ਵੀ, ਜਿਵੇਂ ਫੈਂਡੀ ਸਿਲਕ, ਜਾਰਜੱਟ, ਜੋ ਵੀ ਅੱਜ ਕੱਲ੍ਹ ਸਟੱਫ ਚੱਲਦੇ।
ਅੱਛਾ, ਜਿਹੜਾ ਸਟੱਫ ਚੱਲ ਜਿਹਦੇ ਵੀ ਕਿਸੇ ਨੇ ਆਰਡਰ ਕਰਨਾ ਵੀ ਸਾਨੂੰ ਆਹ ਸਟੱਫ ਤੇ ਸਾਨੂੰ ਕਢਾਈ ਕਰਕੇ ਦੇ ਦਿਓ।
ਕਲਰ ਪਸੰਦ ਕਰਕੇ ਅਗਲਾ ਕੋਈ ਵੀ ਵਰਕ ਕਰਵਾ ਸਕਦਾ ਹੈ।
ਠੀਕ ਹੈ।
ਇਹ ਵੀ ਸਾਰੇ ਆਪਣੇ ਕੀਤੇ ਹੋਏ ਆ ਜੀ, ਤੇ ਗੋਟਾ ਪੱਤੀ ਵਰਕ, ਮਸ਼ੀਨ ਵਰਕ ਆ ਦੇਖੋ, ਸਾਰੇ ਹੀ ਤਿਆਰ ਕੀਤੇ ਹੋਏ ਆ ਆਪਣੇ ਸੂਟ। ਤੇ ਆਹ ਜਿਵੇਂ ਅੱਜ ਕੱਲ੍ਹ ਹੁਣ ਸਰਦੀ ਦਾ ਸੀਜ਼ਨ ਆਊਗਾ ਜੀ।
ਠੀਕ ਹੈ।
ਮੋਟਾ ਸਟੱਫ ਜਿਵੇਂ।
ਠੀਕ ਹੈ।
ਆਹ ਵਿੱਚੇ ਸਾਰੀ ਤਰ੍ਹਾਂ ਦਾ ਇਹ ਸੈਲਫ ਪ੍ਰਿੰਟ ਤੇ ਹੋਰ। ਤੇ ਆਹ ਜਿਵੇਂ ਆਪਾਂ ਟਾਫਟਾ ਵਗੈਰਾ ਅੱਜ ਕੱਲ੍ਹ ਸਿਲਕ ਦੇ ਸੂਟਾਂ ਥੱਲੇ ਲੱਗਦਾ ਜੀ।
ਹਾਂ।
ਤੇ ਉਹ ਵੀ
ਵੀ ਹਰ ਤਰ੍ਹਾਂ ਦਾ ਕੱਪੜਾ ਰੱਖਿਆ ਹੋਇਆ ਨਾ। ਤੇ ਉੱਪਰ ਵੀ ਬਹੁਤ ਸਾਰਾ ਕੱਪੜਾ ਤੁਸੀਂ ਪਿਆ ਗਾ ਉੱਪਰ, ਫਿਰ ਤੁਸੀਂ ਨੀਚੇ ਜਿਹੜੇ ਬਨਾਰਸੀ, ਹਾਂ, ਠੀਕ ਹੈ।
ਜਿਵੇਂ ਹੁਣ ਬਨਾਰਸੀ ਰੱਖੇ ਹੋਏ ਆ। ਕਈ ਵਾਰੀ ਡਰੈਸਾਂ ਵਗੈਰਾ ਤਿਆਰ
ਡਰੈਸਾਂ ਵਗੈਰਾ, ਹਾਂਜੀ, ਬਨਾਰਸੀ ਆ ਗਿਆ ਜੀ।
ਹਾਂਜੀ, ਇਹਦੀਆਂ ਜਿਵੇਂ ਕੋਈ ਫਰੋਕ ਬਣਵਾਵੇ, ਭਾਵੇਂ ਲਹਿੰਗਾ ਲਾਚਾ ਕੁਛ ਵੀ ਬਣਾਵੇ, ਇਹ ਬਾਰਡਰ ਵਾਲਾ ਹੈਗਾ।
ਠੀਕ ਹੈ। ਸੋ ਭੈਣਾਂ ਨੂੰ ਮੈਂ ਵਧੀਆ, ਇਹ ਬਹੁਤ ਵਧੀਆ ਮੈਸੇਜ ਹੈ ਭੈਣ ਗੁਰਮੀਤ ਕੌਰ ਵੱਲੋਂ।
ਰੌਣਕ ਬਾਏ ਅਨਾਹਦ ਬੁਟੀਕ ਬਠਿੰਡਾ ਤੇ ਇਹਨਾਂ ਦਾ ਮੋਬਾਈਲ ਨੰਬਰ ਵੀ ਵੀਡੀਓ 'ਚ ਆ ਗਏ।
ਆ ਬਾਕੀ ਥੋੜਾ ਜਿਹਾ ਜਿਵੇਂ ਨਾਲ ਆਪਾਂ ਵਾਈਟ ਕੱਪੜਾ ਵੀ ਰੱਖਦੇ ਹਾਂ ਜੀ, ਕਈ ਵਾਰੀ ਭੈਣਾਂ ਕਹਿ ਦਿੰਦੀਆਂ ਵੀ ਸੂਟ ਦੇਣਾ ਲੈਣਾ ਕਿਸੇ ਨੂੰ, ਨਾਲ ਵੀ ਕੁੜਤਾ ਪਜਾਮਾ ਲਾਉਣਾ ਹੁੰਦਾ ਹੈ।
ਤੇ ਹਾਂ, ਬਾਕੀ ਇੱਥੇ ਹਾਂ, ਬਾਕੀ ਤੇ ਸਿੰਪਲ ਨਾਲ ਨਾਲ ਕੱਪੜੇ ਵੀ ਕਿਸੇ ਨੂੰ ਚਾਹੀਦੇ ਹੈਗੇ, ਉੱਪਰ ਵੀ ਇਹਨਾਂ ਕੋਲੇ ਬਹੁਤ ਸਾਰਾ ਮਾਲ ਪਿਆ ਹੈਗਾ।
ਬਾਕੀ ਆ ਸਾਰੇ ਵਰਕ ਵਾਲੇ ਦੁਪੱਟੇ ਵਗੈਰਾ। ਹਾਂਜੀ ਹਾਂਜੀ।
ਸੋ ਬਹੁਤ ਵਧੀਆ, ਭੈਣਾਂ ਨੂੰ ਬੇਨਤੀ ਹੈ ਤੇ ਇਹ ਵੀਡੀਓ ਸ਼ੇਅਰ ਕਰਾਂਗੇ ਅੱਗੇ ਤੋਂ ਅੱਗੇ ਭੈਣਾਂ ਨੂੰ ਸ਼ੇਅਰ ਕਰਨੀ, ਜਿਹੜੀਆਂ ਵਿਦੇਸ਼ਾਂ 'ਚ ਭੈਣਾਂ ਬੈਠੀਆਂ ਨੇਗੀਆਂ, ਤੇ ਪਾਰਸਲ ਵੀ ਤੁਸੀਂ ਮੰਗਾ ਸਕਦੇ ਹੋ। ਇਹਦਾ ਭੈਣ ਗੁਰਮੀਤ ਕੌਰ ਦਾ ਨੰਬਰ ਵੀ ਤੁਹਾਨੂੰ ਮੈਂਸ਼ਨ ਕਰਤਾ ਤੇ ਤੁਸੀਂ ਫੋਨ ਵੀ ਕਰ ਸਕਦੇ ਹੋ ਇਹਨਾਂ ਨੂੰ।
ਆ ਜਿਵੇਂ ਹੁਣ ਵਿਆਹ ਵਾਲੀ ਕੁੜੀ ਨੇ ਕੋਈ ਆਪਣੇ ਹਲਦੀ ਹੁਲਦੀ ਤੇ ਬਣਾਉਣੀ ਹੋਵੇ ਡਰੈਸ ਇਸ ਤਰ੍ਹਾਂ ਦੀ, ਕਿਵੇਂ ਮਰਜ਼ੀ ਵੀ ਸਾਨੂੰ ਡਿਜ਼ਾਈਨ ਦਿਖਾ ਕੇ ਬਣਵਾ ਸਕਦੇ ਹੋ, ਉਸੇ ਤਰ੍ਹਾਂ ਦੀ ਤਿਆਰ ਹੋ ਜੂਗੀ ਜਿਵੇਂ ਦੀ ਵੀ ਕਹਿਣਗੇ।
ਆਹ ਦੇਖੋ, ਹਾਂ, ਬਹੁਤ ਵਧੀਆ। ਹਾਂਜੀ, ਬਹੁਤ ਵਧੀਆ।